CA two ਦੀ ਸਾਡੀ ਟੀਮ ਜਿਹਦੇ ਏਐਸਆਈ ਹਰਮਨਜੀਤ ਸਿੰਘ ਅਗਵਾਈ ਕਰ ਰਹੇ ਸੀ, ਉਹ ਨਥਾਣਾ ਤੋਂ ਭਗਤਾ ਰੋਡ ਤੇ ਜਾ ਰਹੇ ਸੀ। ਜਦੋਂ ਪੁਲਿਸ ਸੂਆ ਬਹਾਦਰ ਅਗਵਾ ਕੋਠਾ ਗੁਰੂ ਪਹੁੰਚੀ ਤੇ ਉੱਥੇ ਉਹਨਾਂ ਨੇ ਇੱਕ ਨੌਜਵਾਨ ਉਹਨੂੰ ਆਪਣਾ ਸਵਿਫਟ ਡਿਜ਼ਾਇਰ ਕਾਰ ਆ ਜਿਹੜੀ, ਜਿਹਦਾ ਨੰਬਰ P B ਦੋ B D ਅਠਵੰਜਾ ਸੌ ਇੱਕ ਸਮੇਤ ਕਾਬੂ ਕੀਤਾ ਤੇ ਉਸ ਉਹਨਾਂ ਨੇ ਤਲਾਸ਼ੀ ਲਈ। ਮੈਂ ਵੀ ਮੌਕੇ ਤੇ ਉੱਥੇ ਪੁੱਜਾ ਤੇ ਉਹ ਉਹਦੀ ਤਲਾਸ਼ੀ ਲਈ ਗਈ ਤੇ ਉਹ ਜਿਹੜਾ ਬੰਦਾ ਫੜਿਆ, ਉਹਦਾ ਨਾਮ ਲਖਵੀਰ ਸਿੰਘ ਪੁੱਤਰ ਪ੍ਰੀਤਮ ਸਿੰਘ, ਵਾਸੀ ਸਰਾਵਾਂ ਦਾ ਗਵਾੜ ਕੋਠਾ ਗੁਰੂ ਸੀ। ਤੇ ਜਦੋਂ ਤਲਾਸ਼ੀ ਲਈ ਗਈ ਤਾਂ ਉਹਦੇ ਤੋਂ ਉਹਦੇ ਇੱਕ ਕਾਰ ਦੀ ਡਿੱਗੀ 'ਚ ਇੱਕ ਪਲਾਸਟਿਕ ਦਾ ਗੱਟਾ ਮਿਲਿਆ, ਜਿਹਦੇ ਵਿੱਚੋਂ ਪੰਜ ਹਜ਼ਾਰ ਟਰਾਮਾਡੋਲ ਗੋਲੀਆਂ ਤੇ ਚਾਰ ਹਜ਼ਾਰ ਜਿਹੜਾ ਪ੍ਰੈਗਾਬਲਿਨ ਕੈਪਸੂਲ ਆ, ਉਹ ਬਰਾਮਦ ਹੋਈ, ਜਿਸ ਤੇ ਅਸੀਂ ਉਹਦੇ ਵਿਰੁੱਧ ਮੁਕੱਦਮਾ ਨੰਬਰ ਇਕਾਸੀ ਮਿਤੀ ਚੌਵੀ ਨੌ ਦੋ ਹਜ਼ਾਰ ਚੌਵੀ ਥਾਣਾ ਦਿਆਲਪੁਰਾ ਵਿਖੇ ਅੰਡਰ ਸੈਕਸ਼ਨ ਬਾਈ ਸੀ ਐਨਡੀਪੀਐਸ ਐਕਟ ਜਿਹੜਾ ਦਰਜ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਤੇ ਉਹਦਾ ਅਸੀਂ ਦੋ ਦਿਨ ਦਾ ਪੁਲਿਸ ਰਿਮਾਂਡ ਕੋਰਟ 'ਚ ਪੇਸ਼ ਕਰਕੇ ਉਸ ਨੂੰ ਹਾਸਲ ਕੀਤਾ ਤੇ ਉਹ ਤੋਂ ਹੋਰ ਪੁੱਛਗਿੱਛ ਜਾਰੀ ਹੈ। ਇਹ ਬੰਦਾ ਪਹਿਲਾਂ ਵੀ ਨਸ਼ਾ ਵੇਚਣ ਦਾ ਆਦੀ ਹੈ ਤੇ ਪਹਿਲਾਂ ਵੀ ਥਾਣਾ ਦਿਆਲਪੁਰਾ ਵਿਖੇ, ਥਾਣਾ ਬਾਜਾਖਾਨਾ ਵਿਖੇ ਨਸ਼ੇ ਦੇ ਮੁਕੱਦਮੇ ਜਿਹੜੇ ਦਰਜ ਹੈ।